ਜਿਹੜੇ ਕਿਸਾਨ ਭਰਾਵਾਂ ਦੀਆਂ ਮੱਝਾਂ ਹਜੇ ਤੱਕ ਗੱਭਣ ਨਹੀਂ ਹੋਈਆਂ ਜਾਂ ਸੂਣ ਤੋਂ ਬਾਅਦ ਹਜੇ ਤੱਕ ਹੀਟ ਦੇ ਵਿੱਚ ਹੀ ਨਹੀਂ ਆਈਆਂ, ਉਹਨਾਂ ਕੋਲੇ ਆਹੀ 2 ਮਹੀਨੇ ਆ, ਮਾਰਚ ਤੇ ਅਪ੍ਰੈਲ। ਇਹਨਾਂ 2 ਮਹੀਨਿਆਂ ਦੇ ਵਿੱਚ ਹੱਲ ਕਰ ਲਿਆ ਕਰ ਲਿਆ, ਨਹੀਂ ਇਸ ਤੋਂ ਬਾਅਦ ਇਹਨਾਂ ਨੇ ਹੀਟ ਦੇ ਵਿੱਚ ਨਹੀਂ ਆਉਣਾ ਗਾ। ਫੇਰ ਜਿਹੜਾ ਕੁਛ ਮਰਜ਼ੀ ਦੇਈ ਚੱਲਿਓ, ਕੋਈ ਅਸਰ ਨਹੀਂ ਹੋਣਾ ਇਹਨਾਂ ਦੇ ਉੱਤੇ, ਕਿਸੇ ਦਵਾਈ ਟੀਕੇ ਨੇ ਅਸਰ ਨਹੀਂ ਕਰਨਾ ਗਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਹਨਾਂ ਵੀਰਾਂ ਲਈ ਬਣਾ ਰਹੇ ਹਾਂ ਜਿਨ੍ਹਾਂ ਦੀਆਂ ਮੱਝਾਂ ਹਜੇ ਤੱਕ ਗੱਭਣ ਨਹੀਂ ਹੋਈਆਂ ਜਾਂ ਸੂਣ ਤੋਂ ਬਾਅਦ ਹਜੇ ਤੱਕ ਹੀਟ ਦੇ ਵਿੱਚ ਨਹੀਂ ਆਈਆਂ। ਮੱਝ ਦੇ ਗੱਭਣ ਨਾ ਰੁਕਣ ਦੇ ਪਿੱਛੇ ਬੇਸਿਕ ਜੇ 3-4 ਕਾਰਨ ਹੁੰਦੇ ਆ, ਜਿਹਦੇ ਵਿੱਚ ਇੱਕ ਕਾਰਨ ਆ ਜਾਂਦਾ ਰੁੱਤ ਦਾ ਸਹੀ ਨਾ ਹੋਣਾ, ਦੂਸਰਾ ਕਾਰਨ ਆ ਜਾਂਦਾ ਆਪਣਾ ਜਿਹੜਾ ਫੀਡ ਮੈਨੇਜਮੈਂਟ ਆ, ਫੀਡ ਦਾ ਫਾਰਮੂਲਾ, ਜਿਹੜੀ ਆਪਾਂ ਨਿਊਟ੍ਰੀਸ਼ਨ ਵੈਲਿਊ ਪਸ਼ੂ ਨੂੰ ਇੱਕ ਪ੍ਰੋਪਰ ਨਿਊਟ੍ਰੀਸ਼ਨ ਵਾਲੀ ਡਾਈਟ ਦੇਣੀ ਆ, ਉਹ ਆਪਾਂ ਨਹੀਂ ਦੇ ਪਾਉਂਦੇਗੇ। ਤੀਸਰਾ ਕਾਰਨ ਆ ਜਾਂਦਾ ਜਿਹੜੇ ਸੀਮਨ ਨਾਲ ਆਪਾਂ ਆਪਣੀ ਮੱਝ ਨੂੰ ਗੱਭਣ ਕਰਦੇ ਹਾਂ ਉਹਦਾ ਸਹੀ ਨਾ ਹੋਣਾ ਜਾਂ ਫਿਰ ਸੀਮਨ ਲਾਉਣ ਦਾ ਢੰਗ ਸਹੀ ਨਾ ਹੋਣਾ। ਚੌਥਾ ਕਾਰਨ ਆ ਜਾਂਦਾ ਜੀ, ਜਿਵੇਂ ਆਪਾਂ ਫੀਲਡ ਦੇ ਵਿੱਚ ਦੇਖਦੇ ਹਾਂ ਬਹੁਤੇ ਪਸ਼ੂ ਪਾਲਕਾਂ ਨੂੰ ਹੀਟ ਦੀ ਜਾਂਚ ਨਹੀਂ ਕਰਨੀ ਆਉਂਦੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸਾਡੇ ਪਸ਼ੂ ਨੂੰ ਸਹੀ ਹੀਟ ਆਈ ਹੋਈ ਆ ਜਾਂ ਨਹੀਂ ਆਈ ਹੋਈਗੀ। ਅਤੇ ਇਹਨਾਂ ਦੇ ਬਾਰੇ ਆਪਾਂ ਅੱਜ ਥੋੜ੍ਹੀ ਥੋੜ੍ਹੀ ਡਿਟੇਲ 'ਚ ਗੱਲ ਕਰਦੇ ਹਾਂ। ਪਸ਼ੂ ਦਾ ਹੀਟ ਦੇ ਵਿੱਚ ਨਾ ਆਉਣਾ ਜਾਂ ਵਾਰ-ਵਾਰ ਰਿਪੀਟ ਹੋਈ ਜਾਣਾ, ਇਹਦੇ ਪਿੱਛੇ ਵੱਡਾ ਕਾਰਨ ਬਣਦਾ ਵਿਟਾਮਿਨ ਅਤੇ ਮਿਨਰਲ ਦੀ ਕਮੀ ਹੋਣੀ। ਜਿਹੜਾ ਆਪਾਂ ਮਿਨਰਲ ਮਿਕਸਚਰ ਆ, ਧਾਤਾਂ ਦਾ ਚੂਰਾ ਆਪਣੇ ਪਸ਼ੂਆਂ ਨੂੰ ਨਹੀਂ ਦਿੰਦੇ ਗੇ, ਜਾਂ ਫਿਰ ਸਿਰਫ ਅਤੇ ਸਿਰਫ ਉਦੋਂ ਹੀ ਦਿੰਦੇ ਹਾਂ ਜਦੋਂ ਆਪਣੇ ਪਸ਼ੂ ਨੂੰ 4-5 ਮਹੀਨੇ ਸੂਏ ਨੂੰ ਹੋ ਜਾਂਦੇ ਆ, ਜਾਂ ਜਦੋਂ ਆਪਾਂ 4-5 ਵਾਰੀ ਟੀਕਾ ਭਰਾ ਲੈਂਦੇ ਹਾਂ, ਆਪਣਾ ਪਸ਼ੂ ਗੱਭਣ ਨਹੀਂ ਹੁੰਦਾ, ਫਿਰ ਆਪਾਂ ਆਪਣੇ ਡਾਕਟਰ ਤੋਂ ਲਿਖਾ ਕੇ ਕਿੱਲੋ ਕਾਲਾ ਪੈਕਟ ਦੇ ਕੇ ਹੰਭ ਜਾਂਦੇ ਹਾਂ। ਅਤੇ ਕਿੱਲੋ 1.5 ਕਿੱਲੋ ਦੇਣ ਨਾਲ ਜਿਹੜੀ ਆਪਣੀ ਪੂਰੇ ਸਾਲ ਦੀ ਕਮੀ ਆ ਉਹ ਇੱਕ ਪੈਕਟ ਨਹੀਂ ਪੂਰੀ ਕਰ ਸਕਦਾ ਗਾ। ਇਸ ਕਰਕੇ ਜਿਹੜਾ ਆਪਾਂ ਮਿਨਰਲ ਮਿਕਸਚਰ ਧਾਤਾਂ ਦਾ ਚੂਰਾ ਦੇਣਾ, ਇਹ ਆਪਣੇ ਪਸ਼ੂ ਨੂੰ ਕੰਟੀਨਿਊ ਦੇਣਾ ਚਾਹੀਦਾ। ਹੁਣ ਕਈ ਭਰਾਵਾਂ ਨੇ ਕਹਿਣਾ ਅਸੀਂ ਤਾਂ ਮਿਨਰਲ ਮਿਕਸਚਰ ਵੀ ਨਹੀਂ ਕਦੇ ਬੰਦ ਕਰਦੇ। ਇਹਦੇ ਪਿੱਛੇ ਜੇ ਆਪਾਂ ਮਿਨਰਲ ਮਿਕਸਚਰ ਵੀ ਦੇ ਰਹੇ ਹਾਂ ਅਤੇ ਜਿਹੜਾ ਆਪਣਾ ਫੀਡ ਮੈਨੇਜਮੈਂਟ ਆ ਉਹ ਨਹੀਂ ਸਹੀ ਗਾ। ਜੇ ਆਪਾਂ ਫੀਡ ਮੈਨੇਜਮੈਂਟ ਸਹੀ ਆ, ਆਪਾਂ ਮਿਨਰਲ ਵਿਟਾਮਿਨ ਨਹੀਂ ਦੇ ਰਹੇਗੇ ਤਾਂ ਵੀ ਨਹੀਂ ਪਸ਼ੂ ਨੇ ਹੀਟ 'ਚ ਆਉਣਾ। ਜੇ ਆਪਾਂ ਵਿਟਾਮਿਨ ਮਿਨਰਲ ਦੇ ਰਹੇ ਹਾਂ ਅਤੇ ਆਪਣਾ ਫੀਡ ਮੈਨੇਜਮੈਂਟ ਨਹੀਂ ਸਹੀ ਗਾ, ਆਪਣੇ ਪਸ਼ੂ ਨੇ ਤਾਂ ਵੀ ਨਹੀਂ ਹੀਟ ਦੇ ਵਿੱਚ ਆਉਣਾ। ਜੇ ਹੀਟ ਦੇ ਵਿੱਚ ਆਉਂਦਾ ਤਾਂ ਉਹਨੇ ਗੱਭਣ ਨਹੀਂ ਰਹਿਣਾ ਗਾ। ਜੇਕਰ ਆਪਾਂ ਪਸ਼ੂ ਤੋਂ ਹਰੇਕ ਸਾਲ ਸੂਆ ਲੈਣਾ ਤਾਂ ਉਹਦੇ ਲਈ ਆਪਣਾ ਜਿਹੜਾ ਫੀਡ ਦਾ ਫਾਰਮੂਲਾ ਉਹ ਇੱਕ ਬੈਲੈਂਸ ਫਾਰਮੂਲਾ ਹੋਣਾ ਬਹੁਤ ਜ਼ਰੂਰੀ ਆ।
ਆਮ ਘਰਾਂ ਦੇ ਵਿੱਚ ਕੀ ਦੇਖਦੇ ਹਾਂ ਆਪਾਂ, ਸਾਈਲੇਜ ਪਾਈ ਜਾਂਦੇ ਆ, ਸਾਈਲੇਜ ਦੇ ਨਾਲ ਕਣਕ ਅਤੇ ਮੱਕੀ ਵੀ ਦੱਬੀ ਆਉਂਦੇ ਆ, ਅਤੇ ਜਿਹੜੀ ਆਪਣੀਆਂ ਖਲਾਂ ਜਾਂ ਪ੍ਰੋਟੀਨ, ਆਪਣਾ ਛੋਲਿਆਂ ਦੀ ਚੂਰੀ ਜਾਂ ਹੋਰ ਚੀਜ਼ਾਂ ਬਿਲਕੁਲ ਨਹੀਂ ਦਿੰਦੇ ਗੇ, ਉਹਨਾਂ ਘਰਾਂ ਦੇ ਵਿੱਚ ਬਹੁਤ ਸਮੱਸਿਆ ਆਉਂਦੀ ਆ। ਜੇਕਰ ਤੁਸੀਂ ਆਪਦੇ ਪਸ਼ੂ ਤੋਂ ਹਰੇਕ ਸਾਲ ਸੂਆ ਲੈਣਾ, ਆਪਦੇ ਪਸ਼ੂ ਤੋਂ ਪੂਰਾ ਦੁੱਧ ਲੈਣਾ, ਪੂਰੀ ਫੈਟ ਲੈਣੀ ਆ, ਤਾਂ ਉਹਦੇ ਲਈ ਇੱਕ ਪ੍ਰੋਪਰ ਫੀਡ ਦਾ ਫਾਰਮੂਲਾ ਹੋਣਾ ਬਹੁਤ ਜ਼ਰੂਰੀ ਆ। ਜਿਨ੍ਹਾਂ ਘਰਾਂ ਦੇ ਵਿੱਚ ਫੀਡ ਦਾ ਫਾਰਮੂਲਾ ਸਹੀ ਨਹੀਂ ਹੈਗਾ, ਸਾਰੇ ਫਾਰਮ ਘਾਟੇ 'ਚ ਆ। ਗਲਤੀਆਂ ਆਪਣੇ 'ਚ ਹੁੰਦੀਆਂ ਭਰਾਵੋ, ਅਤੇ ਮਾੜਾ ਫਿਰ ਆਪਾਂ ਪਸ਼ੂਆਂ ਨੂੰ ਬਣਾਉਂਦੇ ਹਾਂ। ਹੁਣ ਆਪਾਂ ਉਹਨਾਂ ਫਾਰਮਾਂ ਦੇ ਬਾਰੇ ਗੱਲ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਫੀਡ ਫਾਰਮੂਲਾ ਵੀ ਬਹੁਤ ਵਧੀਆ ਪੈ ਰਿਹਾ, ਮਿਨਰਲ ਮਿਕਸਚਰ ਵੀ ਸਾਰਾ ਸਾਲ ਚੱਲਦਾ, ਅਤੇ ਫਿਰ ਵੀ ਉਹਨਾਂ ਦੀਆਂ ਮੱਝਾਂ ਹੀਟ ਦੇ ਵਿੱਚ ਨਹੀਂ ਆ ਰਹੀਆਂ ਜਾਂ ਵਾਰ-ਵਾਰ ਰਿਪੀਟ ਹੋ ਰਹੀਆਂ। ਉਹਨਾਂ ਦੇ ਪਿੱਛੇ ਰੁੱਤ ਦਾ ਬਹੁਤ ਵੱਡਾ ਕਾਰਨ ਬਣਦਾ। ਜਿਹੜੀ ਆਪਣੀ ਸੂਆ ਲੈਣ ਦੀ ਰੁੱਤ ਜਾਂ ਗੱਭਣ ਕਰਨ ਦੀ ਰੁੱਤ, ਉਹ ਨਹੀਂ ਠੀਕ ਹੁੰਦੀ ਗੀ। ਤਾਂ ਇਹਦੇ ਬਾਰੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ। ਤੁਸੀਂ ਇੱਕ ਗੱਲ ਨੋਟ ਕਰਿਓ, ਜਿਹੜੀ ਮੱਝ ਤੁਹਾਡੀ ਸੂਆ ਭੰਨ ਗਈ ਆ, ਬਥੇਰੀਆਂ ਤੁਸੀਂ ਉਹਨੂੰ ਗੋਲੀਆਂ, ਪਾਊਡਰ ਦੇ ਤੇ ਟੀਕੇ ਲਾ ਲਾ ਦੇਖ ਲਏ, ਹੀਟ ਦੇ ਵਿੱਚ ਨਹੀਂ ਆਈ ਜਾਂ ਕਨਸੀਵ ਨਹੀਂ ਕੀਤੀ। ਇਹ ਤੋਂ ਬਾਅਦ ਕੀ ਕਰਦੇ ਆ, ਕਈ ਭਰਾ ਅੱਕ ਕੇ ਵੇਚ ਦਿੰਦੇ ਆ, ਜਾਂ ਜਿਹੜੇ ਭਰਾ ਰੱਖੀ ਰੱਖਦੇ ਆ ਉਹਨਾਂ ਨੇ ਗੱਲ ਨੋਟ ਕੀਤੀ ਹੋਊਗੀ, ਜਦੋਂ ਸਾਉਣ ਭਾਦੋਂ ਦਾ ਮੌਸਮ ਸ਼ੁਰੂ ਹੁੰਦਾ ਤਾਂ ਮੱਝਾਂ ਆਪਣੇ ਆਪ ਹੀ ਹੀਟ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇੱਥੋਂ ਤੁਸੀਂ ਇੱਕ ਗੱਲ ਸਮਝ ਲਓ ਬਈ ਜਿਹੜੇ ਤੁਸੀਂ ਮੱਝ ਤੋਂ ਸੂਆ ਲੈਣਾ, ਉਹ ਤੁਸੀਂ ਦੇਖੋ ਵੀ ਸੱਤਵਾਂ, ਅੱਠਵਾਂ, ਨੌਵਾਂ, 10ਵਾਂ, 11ਵਾਂ, ਇਹ 3, 4, 5 ਮਹੀਨੇ ਜਿੰਨੇ ਕੁ ਮੈਂ ਗਿਣਾਏ ਆ, ਇਹਨਾਂ ਮਹੀਨਿਆਂ ਦੇ ਵਿੱਚ ਤੁਸੀਂ ਆਪਣੇ ਪਸ਼ੂ ਤੋਂ ਸੂਆ ਲੈ ਕੇ ਦੇਖੋ। 2 ਸਾਲ ਇਹ ਵਾਲਾ ਫਾਰਮੂਲਾ ਵਰਤ ਲਓ ਆਪਣੇ ਪਸ਼ੂ ਦੇ ਉੱਪਰ, ਨਾਲ ਜਿਹੜਾ ਫੀਡ ਫਾਰਮੂਲਾ ਅਤੇ ਨਿਊਟ੍ਰੀਸ਼ਨ ਦਾ ਤੁਹਾਨੂੰ ਦੱਸਿਆ ਵੈਲਿਊ, ਇਹ ਸਹੀ ਹੋਵੇ, ਉਹਦੇ ਨਾਲ ਨਾਲ ਜਿਹੜੀ ਤੁਹਾਡੇ ਪਸ਼ੂ ਦੀ ਸੂਆ ਲੈਣ ਦੀ ਰੁੱਤ ਆ ਸਹੀ ਹੋਵੇ, ਤਾਂ ਤੁਹਾਨੂੰ ਮੈਂ ਗਾਰੰਟੀ ਦਿੰਦਾ ਵੀ 90-95% ਤੁਹਾਡੇ ਪਸ਼ੂ ਦੀ ਹੀਟ ਦੇ ਵਿੱਚ ਨਾ ਆਉਣ ਵਾਲੀ ਅਤੇ ਗੱਭਣ ਨਾ ਰੁਕਣ ਵਾਲੀ ਸਮੱਸਿਆ ਜਿਹੜੀ ਕਵਰ ਹੋ ਜਾਊਗੀ। ਅਤੇ ਜਿਹੜੇ ਪਸ਼ੂ ਜਨਵਰੀ ਫਰਵਰੀ ਦੇ ਵਿੱਚ ਸੂਏ ਆ, ਉਹਨਾਂ ਦੇ ਨਾਲ ਸਭ ਤੋਂ ਵੱਡੀ ਸਮੱਸਿਆ ਇਹ ਆਉਂਦੀ ਆ, ਜਿਹੜਾ ਉਹਨਾਂ ਦੇ ਅੱਗੇ ਮੌਸਮ ਆਉਂਦਾ ਗਾ, ਅਪ੍ਰੈਲ ਤੋਂ ਬਾਅਦ ਮਈ, ਜੂਨ, ਜੁਲਾਈ ਦੇ ਮਹੀਨੇ ਆ ਜਾਂਦੇ ਆ। ਇਹਨਾਂ ਮਹੀਨਿਆਂ ਦੇ ਵਿੱਚ ਗਰਮੀ ਇੰਨੀ ਕੁ ਜ਼ਿਆਦਾ ਪੈਂਦੀ ਆ, ਇੰਨੀ ਕੁ ਜ਼ਿਆਦਾ ਧੁੱਪ ਪੈਂਦੀ ਆ, ਜਿਹੜੀ ਮੱਝ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੀ ਆ। ਇੱਕ ਤਾਂ ਇਹਨਾਂ ਦਾ ਬਲੈਕ ਕਲਰ ਹੋਣ ਦੇ ਕਾਰਨ ਸਰੀਰ ਦੇ ਵਿੱਚ ਗਰਮੀ ਇੰਨੀ ਕੁ ਜ਼ਿਆਦਾ ਵੜ ਜਾਂਦੀ ਆ, ਬੱਚੇਦਾਨੀ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੀ ਆ। ਜਿਹੜੇ ਦਿਮਾਗ ਦੇ ਵਿੱਚੋਂ ਹਾਰਮੋਨ ਰਿਲੀਜ਼ ਹੋਣੇ ਹੁੰਦੇ ਆ, ਇੱਕ ਤਾਂ ਉਹ ਹਾਰਮੋਨ ਨਹੀਂ ਰਿਲੀਜ਼ ਹੁੰਦੇ, ਦੂਸਰੀ ਜਿਹੜੀ ਗਰਮੀ ਆ ਉਹ ਬੱਚੇਦਾਨੀ 'ਤੇ ਇੰਨਾ ਕੁ ਪ੍ਰਭਾਵ ਪਾ ਦਿੰਦੀ ਆ ਕਿ ਮੱਝ ਨੂੰ ਹੀਟ ਦੇ ਵਿੱਚ ਹੀ ਨਹੀਂ ਆਉਣ ਦਿੰਦੀ। ਤਾਂ ਇਹ 4-5 ਮਹੀਨੇ ਇਹੋ ਜਿਹੇ ਬਣ ਜਾਂਦੇ ਆ ਜਿਨ੍ਹਾਂ ਦੇ ਵਿੱਚ ਆਪਣੀ ਮੱਝ ਹੀਟ ਦੇ ਵਿੱਚ ਨਹੀਂ ਹੋ ਪਾਉਂਦੀ। ਬਾਕੀ ਜਿਹੜੀ ਡਿਟੇਲ 'ਚ ਵੀਡੀਓ ਮੈਂ ਜਿੰਨੀਆਂ ਕੁ ਗੱਲਾਂ ਕੀਤੀਆਂ, ਸਾਰਿਆਂ ਦੇ ਬਾਰੇ ਡਿਟੇਲ 'ਚ ਵੀਡੀਓ ਬਣਾਈ ਹੋਈ ਹੈ ਕੱਲੀ ਕੱਲੀ ਚੀਜ਼ ਦੇ ਬਾਰੇ, ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਲਿਓ। ਜੇ ਇਸ ਵੀਡੀਓ ਦੇ ਵਿੱਚ ਮੈਂ ਚਾਰੇ ਪੁਆਇੰਟਾਂ ਦੇ ਬਾਰੇ ਡਿਟੇਲ 'ਚ ਸਮਝਾਉਣ ਲੱਗ ਜਾਂਦਾ ਤਾਂ ਘੰਟੇ ਤੋਂ ਉੱਪਰ ਦਾ ਸਮਾਂ ਲੱਗ ਜਾਣਾ ਸੀਗਾ। ਇਸ ਕਰਕੇ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦਿੱਤੀ ਆ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ।